ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਅ, ਸਰਦਾਰ ਬਲਕੌਰ ਸਿੰਘ ਜੀ, sidhu moosewala ਦੇ ਪਿਤਾ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚ ਅੱਜ ਖੁਸ਼ੀ ਦਾ <clears throat> ਪਰਮਾਤਮਾ ਨੇ ਅ, ਮੌਕਾ ਦਿੱਤਾ ਜੀ। ਬੱਚੇ ਨੇ ਜਨਮ ਲਿਆ, ਪੁੱਤਰ ਦੀ ਦਾਤ ਬਖਸ਼ੀ ਹੈ। ਤਾਂ ਸਹਿਜ ਸੁਭਾਅ ਗੁਰੂ ਘਰ ਮੱਥਾ ਟੇਕਣ ਆਏ ਸੀ, ਜਦੋਂ ਖਬਰ ਪਤਾ ਲੱਗੀ ਤਾਂ ਮਨ ਦੇ ਵਿੱਚ ਬੜਾ ਭਾਵਨਾ ਆਈ ਔਰ ਸੱਚੇ ਪਾਤਸ਼ਾਹ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਬੱਚਾ ਤੰਦਰੁਸਤ ਰਹੇ, ਚੜ੍ਹਦੀ ਕਲਾ 'ਚ ਰਹੇ ਔਰ ਵੱਡਾ ਹੋ ਕੇ ਆਪਣੇ ਮਾਂ-ਬਾਪ ਦਾ ਨਾਂ ਜਿਹੜਾ ਰੌਸ਼ਨ ਕਰੇ। ਸੋ ਮੇਰੇ ਵੱਲੋਂ ਅ, ਸਿੱਧੂ ਪਰਿਵਾਰ ਨੂੰ, sidhu moosewala ਸਾਰਾ ਪਰਿਵਾਰ ਨੂੰ, ਮਾਤਾ ਜੀ ਨੂੰ, ਬਾਪੂ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ।
ਪੂਰੇ ਵਰਲਡ ਦੇ ਵਿੱਚ ਨਾਮ ਸੀ ਸਿੱਧੂ ਦਾ, ਅੱਜ ਵੀ ਲੋਕ ਖੁਸ਼ੀਆਂ ਮਨਾ ਰਹੇ।
ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਜੀ। ਕਲਾ ਦੇ ਤੌਰ ਤੇ ਜਿਹੜਾ ਜੀ sidhu moosewala ਵਰਗਾ ਨਾ ਕੋਈ ਹੈ ਤੇ ਨਾ ਕਿਸੇ ਨੇ ਬਣਨਾ ਜੀ। ਬਹੁਤ ਵੱਡਾ ਨਾਂ ਸੀ। ਚਲੋ ਐਸੀ ਕੋਈ ਘਟਨਾ ਹੋਈ ਅ, ਜਿਹੜੀ ਨਹੀਂ ਹੋਣੀ ਚਾਹੀਦੀ ਸੀ, ਜਿਵੇਂ ਅਮਰ ਸਿੰਘ ਚਮਕੀਲਾ ਜੀ ਨਾਲ ਹੋਈ, sidhu moosewala ਜੀ ਨਾਲ ਹੋਈ, ਨਹੀਂ ਹੋਣੀ ਚਾਹੀਦੀ ਸੀ। ਬੜਾ ਦੁੱਖ ਹੈ ਇਸ ਗੱਲ ਦਾ ਤੇ ਪਰ ਚਲੋ ਪਰਮਾਤਮਾ ਦੀ ਰਜ਼ਾ। ਔਰ ਅੱਜ ਅ, ਉਸੇ ਪਰਿਵਾਰ ਦੇ ਵਿੱਚ ਦੁਬਾਰਾ ਫੇਰ ਬੱਚੇ ਦਾ ਜਨਮ ਆਪਣੇ ਆਪ ਦੇ ਵਿੱਚ ਬਹੁਤ ਖੁਸ਼ੀ ਵਾਲੀ ਗੱਲ ਆ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਜੀ।